ਇਹ ਦੇਖੋ ਜੀ, ਇਹ ਜਾਲੀ ਦਾ ਅਸੀਂ ਨਵਾਂ ਡਿਜ਼ਾਈਨ ਕੱਢਿਆ ਹੈ। ਤੁਸੀਂ ਪੂਰੇ ਆਲ ਓਵਰ ਕਿਤੇ ਚੱਲ ਜਾਓ ਡੋਰ ਸ਼ੋਪ ਤੇ, ਕਿਤੇ ਇਦਾਂ ਦਾ ਡਿਜ਼ਾਈਨ ਨਹੀਂ ਮਿਲੇਗਾ ਤੁਹਾਨੂੰ, ਇੰਨਾ ਹੈਵੀ ਡੋਰ।
ਦੇਖਣ ਤੋਂ ਬਾਈ ਦਰਵਾਜ਼ੇ ਲੱਗ ਰਿਹਾ, ਪਰ ਹੈ ਜਾਲੀ ਵਾਲਾ।
ਦਰਵਾਜ਼ਾ ਹਾਂ, ਜਾਲੀ ਦਾ ਵੀ ਹੈ, ਥੋੜਾ ਮਿਕਸ ਸੋਲਿਡ ਕੀਤਾ ਹੋਇਆ, ਇੱਧਰ ਹੱਥ ਹੁੱਥ ਲੱਗੇ ਕੋਈ ਢਿੱਲਾ ਨਹੀਂ ਪਏਗਾ। ਸਭ ਤੋਂ ਹੈਵੀ ਕੁਆਲਿਟੀ 'ਚ ਡੋਰ ਬਣਾਇਆ ਹੋਇਆ ਆਪਾਂ ਨੇ।
ਜੇ ਗੱਲ ਕਰੀਏ ਕਿ ਲੁੱਕ ਵੀ ਡਿਫਰੈਂਟ ਹੈ, ਲੱਗਦਾ ਵੀ ਸੋਹਣਾ ਲੱਗਦਾ ਘਰ ਦੇ ਵਿੱਚ।
ਸਭ ਤੋਂ ਹੈਵੀ ਹੈ, ਟੀਕ ਦੇ ਵਿੱਚ ਬਣਾਇਆ ਹੋਇਆ, ਨੰਬਰ 1 ਚੀਜ਼ ਹੈ ਜੀ ਇਹ।
ਭਾਜੀ, ਇਹ ਜਾਲੀ ਤੋਂ ਡੋਰ ਆ ਗਿਆ ਆਪਣੇ।
ਹਾਂਜੀ, ਜਾਲੀ ਡੋਰ ਆ ਗਿਆ, ਇਹ ਡਬਲ ਜਾਲੀ ਦਾ ਦਰਵਾਜ਼ਾ ਹੈ।
ਹਾਂਜੀ,
2600 ਰੁਪਏ 'ਚ ਪੂਰਾ ਡੋਰ ਤਿਆਰ ਕਰਕੇ ਦਿੰਨੇ ਜੀ।
ਵਿੱਚ ਐਲੂਮੀਨੀਅਮ ਲੱਗੀ ਹੋਈ ਹੈ।
ਹਾਂਜੀ, ਵਿੱਚ ਐਲੂਮੀਨੀਅਮ ਦੀ ਜਾਲੀ ਲੱਗੀ ਹੈ। ਪੂਰੇ ਬਾਜ਼ਾਰ 'ਚ ਕਿਤੇ ਵੀ ਟਰਾਈ ਕਰ ਲਓ, ਇਹ ਰੇਟ ਨਹੀਂ ਮਿਲੇਗਾ ਜੀ, ਕਿਤੇ ਵੀ ਰੇਟ ਨਹੀਂ ਮਿਲੇਗਾ।
ਕਿਤੇ ਨਹੀਂ ਮਿਲੂਗਾ।
ਬੰਦਾ ਟਰਾਈ ਕਰਕੇ ਚਾਰ ਦੁਕਾਨ ਤੋਂ ਬਾਅਦ ਸਾਡੇ ਤੋਂ ਲੈ ਕੇ ਜਾਵੇ।
ਰੇਟ ਤਾਂ ਇੱਕ ਵੱਖਰੀ ਚੀਜ਼ ਹੋ ਕਿ ਡਿਜ਼ਾਈਨ ਵੀ ਅਣਗਿਣਤ ਪਏ ਨੇ ਤੁਹਾਡੇ ਕੋਲ।
ਡਿਜ਼ਾਈਨ ਜਾਲੀ ਦੇ ਦੇਖੋ ਜੀ, ਇੰਨੇ ਡਿਜ਼ਾਈਨ ਕਿਸੇ ਕੋਲ ਡਿਸਪਲੇ 'ਚ ਨਹੀਂ ਲੱਗੇ ਹੁੰਦੇ ਜੀ ਜਾਲੀ ਦੇ।
ਬਾਈ, ਦਿਮਾਗ ਦੇ ਵਿੱਚ ਕਿੱਦਾਂ ਇੱਦਾਂ ਡਿਜ਼ਾਈਨ ਕਿੱਦਾਂ ਆਉਂਦੇ ਨੇ ਕਿ?
ਬਸ ਭਾਜੀ, ਅਸੀਂ ਇਨੋਵੇਟ ਕਰਦੇ ਰਹਿੰਦੇ ਆ ਨਵੇਂ ਨਵੇਂ ਡਿਜ਼ਾਈਨ ਜਾਲੀ ਦੇ ਵੀ।
ਹਾਂ,
ਸਾਡੇ ਕੋਲ ਇੱਕ ਤੋਂ ਇੱਕ ਡਿਜ਼ਾਈਨ ਪਏ ਆ ਜਾਲੀ ਦੇ ਜੀ।
ਰੇਟ ਤੋਂ ਦਰਵਾਜ਼ੇ ਸਟਾਰਟ ਹੋ ਜਾਂਦੇ ਤੇ ਲੱਕੜੀ ਕਿਹੜੀ ਹੈ ਬਾਈ?
ਆਪਣੇ ਕੋਲ ਜਿਵੇਂ ਫਲਸ਼ ਡੋਰ ਦੇ ਉੱਪਰ ਸਾਰਾ ਤਿਆਰ ਕਰਕੇ ਮੈਂਬਰੇਨ ਸ਼ੀਟ ਵਗੈਰਾ ਲਗਾ ਕੇ 1800 ਰੁਪਏ ਤੋਂ ਦਰਵਾਜ਼ਾ ਸ਼ੁਰੂ ਹੋ ਜਾਂਦਾ ਹੈ।
ਹਾਂਜੀ, 1800 ਰੁਪਏ ਤੋਂ।
ਹਾਂਜੀ, 3 ਬਾਈ 7 ਦੀ ਚੌਕਟ ਦਾ ਪੱਲਾ 1800 ਰੁਪਏ ਦਾ ਹੈ। ਔਰ ਜੇ ਸਾਈਜ਼ ਛੋਟਾ ਹੈ 2.5 ਫੁੱਟ ਦਾ, 2.25 ਫੁੱਟ ਦਾ, 1500 ਦਾ ਵੀ ਮਿਲ ਜਾਏਗਾ। ਵਾਲੇ ਮਿਲ ਜਾਏਂਗੇ 2700 ਰੁਪਏ 'ਚ, 3 ਬਾਈ 7 ਦੀ ਚੌਕਟ ਦਾ ਪੱਲਾ 2700 ਰੁਪਏ ਦਾ।
ਠੀਕ ਹੈ।
ਇਹਦੇ 'ਚ ਵੀ ਡਿਜ਼ਾਈਨ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਡਿਜ਼ਾਈਨ ਹੀ ਡਿਜ਼ਾਈਨ ਹੈ ਆਪਣੇ ਕੋਲ।
ਬਾਈ, ਤਿਆਰ ਕਿੱਥੋਂ ਕਰਾਉਂਦੇ ਹੋ ਇੰਨੇ ਡਿਜ਼ਾਈਨ?
ਇਹ ਸਾਡੇ ਕੋਲ ਆਪਣੇ ਕੋਲ ਹੀ ਤਿਆਰ ਹੁੰਦਾ, ਸਾਡੀ ਫੈਕਟਰੀ ਤੇ ਹੀ ਤਿਆਰ ਹੁੰਦਾ ਸਾਰਾ।
ਕਿਉਂਕਿ ਪਿੱਛੇ ਜੇ ਆਪਾਂ ਤੇ ਲੱਗਦਾ ਵੀਡੀਓ ਬਣਾਈ ਸੀ, ਉਹਦੇ ਵਿੱਚ ਨਵੀਂ ਚੀਜ਼ ਆ, ਹੁਣ ਚੇਂਜ ਹੋ ਗਏ ਸਾਰੇ।
ਹਾਂਜੀ, ਹੁਣ ਚੇਂਜ ਹੁੰਦਾ ਰਹਿੰਦਾ, time by time variety add ਕਰੀ ਜਾਂਦੇ ਆਪਾਂ ਜੀ।
ਹਾਂ,
ਇਹ ਸਾਰੇ ਕਲਰ ਜਿੰਨੇ ਵੀ ਆ, ਇੰਨੇ ਡਿਜ਼ਾਈਨ ਤੁਹਾਨੂੰ ਕਿਤੇ ਨਹੀਂ ਮਿਲਣਗੇ ਜਿੰਨੇ ਡਿਜ਼ਾਈਨ ਸਾਡੇ ਕੋਲ ਮਿਲੂਗੇ।
ਕਿਉਂਕਿ ਅਣਗਿਣਤ ਡਿਜ਼ਾਈਨ ਨੇ ਬਾਂਸਲ ਡੋਰ ਵਾਲਿਆਂ ਕੋਲ, ਤੁਸੀਂ ਦੇਖਦੇ ਥੱਕ ਜਾਓਗੇ, ਪਰ ਕਹਿੰਦੇ ਡਿਜ਼ਾਈਨ ਨਹੀਂ ਮੁੱਕਣੇ।
ਡਿਜ਼ਾਈਨ ਸਾਡੇ ਕੋਲ ਫੁੱਲ ਹੈ। ਇਹ 0.8 ਦਾ ਮਾਈਕ ਹੈ, 32 mm ਦਾ ਫਲਸ਼ ਡੋਰ ਹੈ।
ਠੀਕ ਹੈ। ਬਾਈ, ਆਹ ਕੁੰਡੇ ਲੱਗੇ ਹੋਏ ਨੇ, ਜੇ ਗੱਲ ਕਰੀਏ ਦਰਵਾਜ਼ਿਆਂ ਦੇ ਉੱਪਰ ਜਿਹੜੇ ਲੱਗਦੇ ਨੇ ਕੁੰਡੀਆਂ।
ਇਹ ਕੁੰਡੀਆਂ ਚਿਟਕਨੀਆਂ ਵੀ ਤੁਹਾਨੂੰ ਬੈਸਟ ਰੇਟ ਤੇ ਦੇਵਾਂਗੇ, ਜਿਵੇਂ 20 ਰੁਪਏ ਦਾ ਸਟੀਲ ਦਾ ਹੈਂਡਲ, 25 ਰੁਪਏ ਦਾ ਸਟੀਲ ਦਾ ਹੈਂਡਲ, 90 ਰੁਪਏ ਦਾ ਸਟੀਲ ਦਾ ਅਰਲ।
ਹਾਂਜੀ।
ਇਹ ਵੀ ਤੁਹਾਨੂੰ ਕਿਤੇ ਨਹੀਂ ਰੇਟ ਮਿਲੇਗਾ ਜੋ ਰੇਟ ਅਸੀਂ ਦੱਸ ਰਹੇ ਹਾਂ।
ਠੀਕ, ਜਿੱਦਾਂ ਆਹ ਸ਼ੇਰ ਵਾਲੇ ਕੁੰਡੇ ਹੋ ਗਏ, ਹਿਰਨ ਵਾਲੇ ਹੋ ਗਏ।
ਸਾਰੇ ਜਿਵੇਂ ਸ਼ੇਰ ਵਾਲਾ ਇਹ ਬਾਜ਼ਾਰ 'ਚ 8-8, 9-900 ਰੁਪਏ ਦਾ, ਸਾਡੇ ਕੋਲ 350 ਰੁਪਏ ਦਾ, ਸਿਰਫ 350 ਰੁਪਏ ਦਾ।
ਸਿਰਫ 350 ਰੁਪਏ ਦਾ। ਵਧੀਆ ਕੁਆਲਿਟੀ ਹੁੰਦੀ।
ਬਹੁਤ ਵਧੀਆ ਕੁਆਲਿਟੀ ਹੈ ਜੀ।
ਠੀਕ ਹੈ।
ਹਾਂਜੀ, ਇੱਥੇ ਆਪਣੇ ਕੋਲ ਪਲਾਈਆਂ ਮਿਲੇਗੀ ਤੁਹਾਨੂੰ ਹਰ ਤਰ੍ਹਾਂ ਦੀ, ਜਿਵੇਂ ਪਲਾਈ ਬੋਰਡ ਆਪਣੇ ਕੋਲ ਹਰ ਤਰ੍ਹਾਂ ਦਾ ਮਿਲੇਗਾ, ਛੋਟਾ ਸਾਈਜ਼, ਬੜਾ ਸਾਈਜ਼, ਮੋਟਾ, ਪਤਲਾ, ਹਰ ਤਰ੍ਹਾਂ ਦੀ ਪਲਾਈ ਬੋਰਡ ਮਿਲ ਜਾਏਗਾ।
ਹਾਂ। ਬਾਈ, ਹੋਲਸੇਲ ਰੇਟ ਤੇ ਵੀ ਦਿੰਦੇ ਹੋ ਜੇ ਗੱਲ ਕਰੀਏ?
100% ਹੋਲਸੇਲ ਰੇਟ ਤੇ ਜੀ। ਸਾਡੇ ਕੋਲੋਂ ਇੱਥੇ ਦੁਕਾਨਦਾਰਾਂ ਨੂੰ ਸਮਾਨ ਜਾ ਰਿਹਾ ਜੀ ਇਹ।
ਤੇ ਦੁਕਾਨਦਾਰਾਂ ਨੂੰ ਸਮਾਨ ਜਾਂਦਾ।
ਹਾਂਜੀ, ਇਹ ਦੁਕਾਨਦਾਰਾਂ ਨੂੰ ਦੇ ਰਹੇ ਹਾਂ ਅਸੀਂ, ਇਹ ਸਾਰਾ ਹੋਲਸੇਲ ਰੇਟ ਤੇ ਹੈ ਜੀ।
ਲੱਗਦਾ ਜਿੰਨੇ ਦੂਰ ਤੱਕ ਨਿਕਲ ਜਾਂਦੀ ਹੈ, ਸਾਰੇ ਪਲਾਈਆਂ ਵਗੈਰਾ ਪਈਆਂ ਆਪਣੀਆਂ।
ਹਾਂ, ਸਾਰਾ ਪਲਾਈਆਂ ਪਈਆਂ ਜੀ, total ply board, HDMR, Fevicol, HDMR ਆਪਣੇ ਕੋਲ ਹਰ ਤਰ੍ਹਾਂ ਦਾ HDMR ਮਿਲੇਗਾ, ਹਰ ਤਰ੍ਹਾਂ ਦਾ ਸਰ।
ਹਾਂ।
ਨਾਲੇ ਸਾਡੇ ਕੋਲ ਜਿੱਥੋਂ ਮਰਜ਼ੀ ਬੰਦਾ ਟਰਾਈ ਕਰਕੇ ਆ ਜੇ, ਆਪਣੇ ਕੋਲ ਕਿਚਨ ਲਈ, ਕਪਬੋਰਡਾਂ ਵਾਸਤੇ ਜੋ ਵੀ ਸਮਾਨ ਲਏਗਾ ਬੰਦਾ, ਉਹਨੂੰ ਪੱਕਾ ਫਾਇਦਾ ਹੋਏਗਾ 20-25 ਹਜ਼ਾਰ ਦਾ ਇੱਕ ਪਰਚੀ 'ਚ, ਘੱਟ ਤੋਂ ਘੱਟ, ਘੱਟ ਤੋਂ ਘੱਟ 20-25 ਹਜ਼ਾਰ ਦਾ ਫਾਇਦਾ ਹੋਏਗਾ।
ਹਾਂਜੀ, ਘੱਟ ਤੋਂ ਘੱਟ।
ਅਸੀਂ ਇਹੋ ਜਿਹੇ ਰੇਟ ਤੇ HDMR ਦੇ ਸਕਦੇ ਹਾਂ ਕਿਉਂਕਿ ਅਸੀਂ ਬਲਕ ਕੁਆਂਟੀਟੀ 'ਚ ਪਰਚੇਜ਼ ਕਰਦੇ ਹਾਂ।
ਮਤਲਬ ਅੱਜ ਚੰਡੀਗੜ੍ਹ ਟਰਾਈ ਸਿਟੀ ਦੀ ਗੱਲ ਕਰੀਏ, ਮਤਲਬ ਕਿ ਸਭ ਤੋਂ ਘੱਟ ਰੇਟ ਹੋਣਗੇ ਜੇ ਗੱਲ ਕਰੀਏ।
ਕਿੱਥੋਂ ਮਰਜ਼ੀ ਪੰਜਾਬ 'ਚ ਆਲ ਓਵਰ ਜਿੱਥੇ ਮਰਜ਼ੀ ਬੰਦਾ ਟਰਾਈ ਕਰਕੇ ਆ ਜਾਏ, ਅਸੀਂ ਦੁਕਾਨਦਾਰਾਂ ਨੂੰ ਸਮਾਨ ਦਿੰਦੇ ਹਾਂ ਇੱਥੋਂ ਜੀ।
ਹਾਂ,
ਸਾਡੇ ਕੋਲੋਂ ਤੁਹਾਨੂੰ ਸਮਾਨ ਇਹ ਪਲਾਈ ਬੋਰਡ ਬਹੁਤ ਹੋਲਸੇਲ ਰੇਟਾਂ ਤੇ ਮਿਲੇਗਾ।
ਦੁਕਾਨਦਾਰਾਂ ਨੂੰ ਸਮਾਨ ਦਿੰਦੇ ਹੋ। ਠੀਕ ਹੈ, ਜਿਹੜੇ ਆਪਣੇ 1 mm ਦੇ ਚ ਆਏ ਨੇ।
ਇਹ ਹਾਂ, ਇਹ ਸਭ ਤੋਂ ਹੈਵੀ ਹੈ, ਚਾਹੇ ਵਿੱਚੋਂ ਕੱਟ ਦੋ,
ਅੱਛਾ ਜੀ, ਵਿੱਚੋਂ ਕੱਟ ਦੋ।
ਇਹ ਵਿੱਚੋਂ ਕੱਟ ਦੋ, ਸਭ ਤੋਂ ਫੁੱਲ ਫਿਲਡ ਹੈ।
ਓਕੇ।
ਇਹ 3800 ਰੁਪਏ ਦੀ ਰੇਂਜ 'ਚ ਪੈ ਜਾਂਦਾ, ਸਭ ਤੋਂ ਨੰਬਰ 1 ਕੁਆਲਿਟੀ ਦੇ ਡੋਰ ਹੈ। ਇਹਦੇ 'ਚ ਗਰੂਫ ਵਾਲੇ ਸਾਰੇ ਦੇਖੋ, ਗਰੂਫ ਵਾਲੇ ਵੀ ਮਿਲ ਜਾਣਗੇ।
ਨੰਬਰ 1 ਕੁਆਲਿਟੀ ਦੇ।
ਇਹ ਸਾਰੇ ਹੈਵੀ ਕੁਆਲਿਟੀ ਦੇ ਜਿੰਨੇ ਵੀ ਹੈ।
ਕਿੰਨਾ ਕੁ ਸਟਾਕ ਪਿਆ ਜੀ ਬਾਈ ਜੇ ਗੱਲ ਕਰੀਏ ਕਈ ਵਾਰ?
ਸਾਡੇ ਕੋਲ ਘੱਟੋ ਘੱਟ 2-2,500 ਦਰਵਾਜ਼ੇ ਦਾ ਸਟਾਕ ਹੈ। ਆਜੋ ਤੁਹਾਨੂੰ ਸਟਾਕ ਵੀ ਦਿਖਾਉਂਦੇ ਹਾਂ ਸਾਰਾ।
ਲੱਗ ਰਹੇ ਨੇ।
ਇਹ ਦੇਖ ਲਓ, ਇਹ ਸਾਰੇ ਮੇਨ ਡੋਰ ਵਾਸਤੇ। ਜਿੱਦਾਂ ਇਹ ਮੇਨ ਡੋਰ ਦੇਖੋ ਕਿੰਨਾ ਖੂਬਸੂਰਤ ਡੋਰ ਹੈ।
ਹਾਂ,
ਇਹ ਵੀ ਅਸੀਂ 6000 ਰੁਪਏ 'ਚ ਪੂਰਾ ਡੋਰ ਬਣਾ ਕੇ ਦੇ ਦਿੰਦੇ ਹਾਂ ਬੰਦੇ ਨੂੰ।
ਲੱਗਦਾ ਘਰ ਦੀ ਲੁੱਕ ਹੀ ਬਦਲ ਦਿੰਦੇ ਨੇ ਦਰਵਾਜ਼ੇ ਇਦਾਂ ਦੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਇਹ ਦੇਖੋ, ਇਹ ਸਾਰੇ ਮੇਨ ਡੋਰ ਵਾਸਤੇ ਹੈ ਜੀ।
ਠੀਕ ਹੈ, ਤਾਂ ਦੇਖ ਸਕਦੇ ਹੋ ਅਣਗਿਣਤ ਦਰਵਾਜ਼ੇ ਨੇ।
ਇਹ ਦੇਖੋ ਜੀ,
ਬਾਈ ਹੋਣੀ ਕਹਿੰਦੇ ਜਿਹੜੇ ਬਾਹਰ ਮੇਨ ਗੇਟ, ਮੇਨ ਡੋਰ ਦੇ ਉੱਪਰ ਜਿਹੜੇ ਦਰਵਾਜ਼ੇ ਲੱਗਦੇ ਨੇ, ਹਜ਼ਾਰਾਂ ਹੀ ਡਿਜ਼ਾਈਨ ਨੇ। ਤੁਸੀਂ ਦੇਖਦੇ ਥੱਕ ਜਾਓਗੇ, ਪਰ ਬਾਰ-ਬਾਰ ਤੁਸੀਂ ਦਰਵਾਜ਼ੇ ਦੇਖਦੇ ਰਹੋਗੇ।
ਇਹ ਦੇਖੋ,
ਦੇਖ ਸਕਦੇ ਹੋ, ਮਤਲਬ ਕਿ ਲੱਕੜ, ਇਹਦੇ ਵਿੱਚ ਲੱਕੜ ਕਿੱਦਾਂ ਦੀ ਯੂਜ਼ ਹੁੰਦੀ ਜੇ ਗੱਲ ਕਰੀਏ?
ਇਹ ਸਾਗਵਾਨ ਦੀ ਲੱਕੜ ਯੂਜ਼ ਹੁੰਦੀ ਹੈ। ਇਹ ਵਾਲੇ ਜਿੰਨੇ ਵੀ ਡੋਰ ਹੈ ਸਾਗਵਾਨ ਵਾਲੇ ਹੈ ਤੇ ਜਿੱਥੇ ਬਣਦਾ ਇੱਥੇ ਸਾਡੇ ਕੋਲ ਸਟਾਕ ਹੈ, ਜਿਹੜਾ ਮਰਜ਼ੀ ਬੰਦਾ ਐਟ ਅ ਟਾਈਮ ਲੈ ਲੇ।
ਇਹ ਸਾਗਵਾਨ। ਠੀਕ ਹੈ।
ਜਿਵੇਂ ਬਾਥਰੂਮ ਦੇ ਦਰਵਾਜ਼ੇ ਹੈ, ਜੋ ਸਾਈਜ਼ ਬੰਦਾ ਕਹੇਗਾ, ਛੋਟਾ ਬੜਾ, ਹਰ ਸਾਈਜ਼ ਸਾਡੇ ਕੋਲ ਇੱਧਰ ਮਿਲੇਗਾ।
ਲੱਗਦਾ ਬਾਈ ਨਾਲ ਦੀ ਨਾਲ ਬਣਾ ਕੇ ਰੱਖੇ ਜਾਂਦੇ ਨੇ ਇੱਥੇ ਐਡਵਾਂਸ ਵਿੱਚ।
ਹਾਂਜੀ ਹਾਂਜੀ, ਇਹ ਐਡਵਾਂਸ 'ਤੇ ਸਟਾਕ ਰੱਖਦੇ ਜੀ। ਇਹ ਜਾਲੀ ਦੇ ਡੋਰ ਹੈ, ਦੇਖੋ ਇਹ ਸਾਰੇ ਜਾਲੀ ਦੇ ਡੋਰ ਰੱਖੇ ਹੋਏ ਹੈ।
ਹਾਂ,
ਇੱਧਰ ਸਾਰਾ ਸਟਾਕ ਮਿਲੇਗਾ।
ਮਤਲਬ ਕਿ ਜਿੰਨਾ ਮਰਜ਼ੀ ਸਟਾਕ ਆ ਜਾਵੇ, ਜਿੰਨਾ ਮਰਜ਼ੀ ਕੰਮ ਆ ਜਾਵੇ, ਨਾਲ ਦੀ ਨਾਲ ਕਲੀਅਰ ਹੈ।
ਇਹ ਦੇਖੋ ਜਿੱਦਾਂ ਇਹ ਸਾਰਾ ਸਟਾਕ ਪਿਆ, ਜਿੰਨਾ ਸਟਾਕ ਹੀ ਸਟਾਕ ਹੈ ਇੱਧਰ ਸਾਰਾ।
ਟਰਾਈ ਸਿਟੀ ਚੰਡੀਗੜ੍ਹ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਆ ਬੰਸਲ ਡੋਰ ਵਾਲਿਆਂ ਦੇ ਦਰਵਾਜ਼ੇ। ਕਹਿੰਦੇ ਜੀ ਹਰੇਕ ਤਰ੍ਹਾਂ ਦੇ ਡਿਜ਼ਾਈਨ ਮਿਲਦੇ ਨੇ, ਅਣਗਿਣਤ ਜਿਹੜੇ ਡਿਜ਼ਾਈਨ ਇੱਥੇ ਮਿਲਦੇ ਨੇ। ਤੇ
ਜੋ ਵੀ ਕਸਟਮਰ ਦਾ ਹੋਵੇ, ਮੇਨ ਡੋਰ ਇਦਾਂ ਦੇ ਬਣਾ ਦਿੰਨੇ ਆ ਜਿੱਦਾਂ ਦੇ ਬੰਦੇ ਨੂੰ ਚਾਹੀਦਾ। ਇਹ ਦੇਖੋ ਆਹ ਪੂਰੀ ਸਾਰੀ ਤਰ੍ਹਾਂ ਦੇ ਡੋਰ ਬਣਾ ਦਿੰਨੇ ਆ।
ਕਈ ਵਾਰ ਕਹਿੰਦੇ ਵੀ ਨਵਾਂ ਡਿਜ਼ਾਈਨ ਅਸੀਂ, ਕਸਟਮਰ ਕਹਿੰਦਾ ਅਸੀਂ ਆਪਣੀ ਮਰਜ਼ੀ ਨਾਲ ਬਣਾਉਣਾ, ਉਹ ਵੀ ਬਣਾ ਦਿੰਦੇ ਹੋ?
ਇਹ ਦੇਖੋ ਪੂਰੀ ਲੱਕੜ ਦਾ ਦਰਵਾਜ਼ਾ ਹੈ।
ਇਹ ਬਹੁਤ ਸੋਹਣਾ ਬਾਈ ਲੱਗਦਾ, ਖਾਸ ਡਿਜ਼ਾਈਨ ਮਤਲਬ ਕਿ ਮੰਗ ਦੇ ਉੱਪਰ ਤਿਆਰ ਕੀਤਾ ਗਿਆ।
ਹਾਂ ਪੂਰਾ। ਇਹਦੇ 'ਚ ਆਪਣੇ ਕੋਲ ਕਾਫੀ ਡਿਜ਼ਾਈਨ ਇੱਧਰ ਲੱਗੇ ਹੋਏ ਆ। ਕਿਚਨ ਵੀ ਅਸੀਂ ਬਣਾ ਦਿੰਨੇ ਆ, ਕਪਬੋਰਡ ਕਿਚਨ ਜਿੱਦਾਂ ਚਾਹੀਦਾ ਬੰਦੇ ਨੂੰ ਬਣਾ ਕੇ ਦੇ ਦਿੰਨੇ ਆ।
ਠੀਕ ਹੈ, ਠੀਕ ਹੈ। ਮਤਲਬ ਕਿ ਕਹਿਣ ਦਾ ਮਤਲਬ ਕਸਟਮਰ ਇੱਕ ਵਾਰੀ ਮੂੰਹ ਚੋਂ ਕੱਢੇ ਚੀਜ਼, ਨਾਲ ਦੀ ਨਾਲ ਤਿਆਰ ਮਿਲੂਗੀ।
ਹਾਂਜੀ ਹਾਂਜੀ, ਇਹ ਦੇਖੋ ਜੀ ਐਲੂਮੀਨੀਅਮ ਡੋਰ ਆ ਗਿਆ, ਇਹ ਵੀ ਐਲੂਮੀਨੀਅਮ, ਇਹ ਐਲੂਮੀਨੀਅਮ ਦੇ ਆ ਗਏ, ਬਾਥਰੂਮ ਵਾਸਤੇ ਆ ਗਿਆ ਸਾਰਾ ਕਨਸੈਪਟ। ਇੱਧਰ ਬਾਥਰੂਮ ਡੋਰਾਂ ਦਾ।
ਤੇ ਬਾਥਰੂਮ ਡੋਰਾਂ ਦਾ ਇਹ ਨਾਲ ਦੀ ਨਾਲ ਤਿਆਰ ਮਿਲਣਗੇ ਤੁਹਾਨੂੰ।
ਹਾਂ, ਬਾਥਰੂਮ 'ਚ ਨਾਲ ਦੀ ਨਾਲ ਚੌਕਟ ਦੇ ਨਾਲ ਵਾਲੇ ਵੀ ਆ, ਬਿਨਾਂ ਚੌਕਟ ਤੋਂ ਵੀ ਆ, ਹਰ ਤਰ੍ਹਾਂ ਦੇ ਡੋਰ ਤਿਆਰ ਮਿਲੂਗੇ।
ਠੀਕ ਹੈ। ਇਹਨਾਂ ਦਾ ਕੀ ਰੇਟ ਹੈ, ਕਿਸ ਸਾਈਜ਼ ਤੋਂ?
ਇਹ ਸਾਡੇ ਕੋਲ 1500 1600 ਤੋਂ ਸ਼ੁਰੂ ਹੈ, 2000 ਦਾ ਵੀ ਹੈ, 2500 ਦਾ ਵੀ ਹੈ, ਕੁਆਲਿਟੀ ਟੂ ਕੁਆਲਿਟੀ ਹੈ।
ਕੁਆਲਿਟੀ ਡਿਜ਼ਾਈਨ ਕਿੱਦਾਂ ਦੇ ਮਿਲਣਗੇ ਗੱਲ ਕਰੀਏ?
ਡਿਜ਼ਾਈਨ ਵੀ ਆਪਣੇ ਕੋਲ ਹਰ ਤਰ੍ਹਾਂ ਦੇ ਮਿਲेंगे, ਬਹੁਤ ਤਰ੍ਹਾਂ ਦੇ ਡਿਜ਼ਾਈਨ ਹੈ, ਤੁਹਾਨੂੰ ਦਿਖਾਉਂਦੇ ਹਾਂ, ਸਾਰੀ ਤਰ੍ਹਾਂ ਦੇ ਡਿਜ਼ਾਈਨ ਮਿਲੂਗੇ ਜੀ।
ਕਿਸ ਟਰਾਈ ਸਿਟੀ ਚੰਡੀਗੜ੍ਹ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਆ ਬੰਸਲ ਡੋਰ ਵਾਲਿਆਂ ਦੇ ਦਰਵਾਜ਼ੇ। ਕਹਿੰਦੇ ਜੀ ਹਰੇਕ ਤਰ੍ਹਾਂ ਦੇ ਡਿਜ਼ਾਈਨ ਮਿਲਦੇ ਨੇ, ਅਣਗਿਣਤ ਜਿਹੜੇ ਡਿਜ਼ਾਈਨ ਇੱਥੇ ਮਿਲਦੇ ਨੇ। ਤੇ ਬਾਈ ਹੋਣੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ। ਭਾਈ ਸਤਿ ਸ੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਵਧੀਆ ਬਾਈ ਜੀ।
ਕਿਹੜੀ ਆਫਰ ਲੈ ਕੇ ਆਏ ਹੋ? ਕਿਉਂਕਿ ਰੱਖੜੀਆਂ ਆ ਰਹੀਆਂ, ਰੱਖੜੀਆਂ ਤੋਂ ਪਹਿਲਾਂ ਬੰਸਲ ਡੋਰ ਵਾਲਿਆਂ ਨੇ ਕਿਹੜਾ ਧਮਾਕਾ ਕਰਨਾ ਜੇ ਗੱਲ ਕਰੀਏ?
ਜੀ ਆਪਣੇ ਕੋਲ ਦਰਵਾਜ਼ੇ ਮਿਲੂਗੇ ਇਹੋ ਜਿਹੇ ਰੇਟ ਤੇ, ਟਰਾਈ ਸਿਟੀ 'ਚ ਕਿਤੇ ਨਹੀਂ ਮਿਲੇਗਾ ਇਹ ਰੇਟ ਤੇ, ਬਿਲਕੁਲ ਬਿਲਕੁਲ ਨਹੀਂ ਮਿਲੇਗਾ ਜੀ।
ਪੱਕੀ ਗੱਲ ਹੈ ਜੀ, ਕਿਤੇ ਨਹੀਂ ਮਿਲੂਗੇ? ਡਿਜ਼ਾਈਨ ਕਿੱਦਾਂ ਦੇ ਮਿਲਣਗੇ ਗੱਲ ਕਰੀਏ?
ਡਿਜ਼ਾਈਨ ਵੀ ਆਪਣੇ ਕੋਲ ਹਰ ਤਰ੍ਹਾਂ ਦੇ ਮਿਲेंगे, ਬਹੁਤ ਤਰ੍ਹਾਂ ਦੇ ਡਿਜ਼ਾਈਨ ਹੈ, ਤੁਹਾਨੂੰ ਦਿਖਾਉਂਦੇ ਹਾਂ, ਸਾਰੀ ਤਰ੍ਹਾਂ ਦੇ ਡਿਜ਼ਾਈਨ ਮਿਲੂਗੇ ਜੀ।
ਕਿਸ ਰੇਟ ਤੋਂ ਦਰਵਾਜ਼ੇ ਸਟਾਰਟ ਹੋ ਜਾਂਦੇ ਤੇ ਲੱਕੜੀ ਕਿਹੜੀ ਹੈ ਬਾਈ?
ਜੀ ਆਪਣੇ ਕੋਲ ਜਿਵੇਂ ਫਲੱਸ਼ ਡੋਰ ਦੇ ਉੱਪਰ ਸਾਰਾ ਤਿਆਰ ਕਰਕੇ ਮੈਂਬਰੇਨ ਸ਼ੀਟ ਵਗੈਰਾ ਲਗਾ ਕੇ 1800 ਰੁਪਏ ਤੋਂ ਦਰਵਾਜ਼ਾ ਸ਼ੁਰੂ ਹੋ ਜਾਂਦਾ ਹੈ।
ਹਾਂਜੀ, 1800 ਰੁਪਏ ਤੋਂ।
ਹਾਂਜੀ, 3x7 ਦੀ ਚੌਕਟ ਦਾ ਪੱਲਾ 1800 ਰੁਪਏ ਦਾ ਹੈ। ਔਰ ਜੇ ਸਾਈਜ਼ ਛੋਟਾ ਹੈ 2.5 ਫੁੱਟ ਦਾ, 2.25 ਫੁੱਟ ਦਾ, 1500 ਦਾ ਵੀ ਮਿਲ ਜੇਗਾ।
1500 ਦਾ ਮਿਲ ਜੂਗਾ। ਠੀਕ ਹੈ।
ਹਾਂਜੀ ਹਾਂਜੀ, ਸਾਡੇ ਕੋਲ ਸਾਰੇ ਸਾਈਜ਼ ਮਿਲ ਜਾਣਗੇ।
ਹਾਂਜੀ।
ਇਸ 'ਚ 3 ਫੁੱਟ ਦਾ ਪੱਲਾ 2000, 2200, ਸਾਰੇ ਤਰ੍ਹਾਂ ਦੇ ਮਿਲ ਜਾਣਗੇ ਆਪਣੇ ਕੋਲ।
ਹੂੰ ਹੂੰ
ਇਹ ਦੇਖ ਲਓ, ਇਹ ਸਾਰੇ ਡਿਜ਼ਾਈਨ ਹੈ। ਇਹ ਮੈਂਬਰੇਨ ਡੋਰ ਹੈ, ਹਰ ਤਰ੍ਹਾਂ ਦੇ ਡਿਜ਼ਾਈਨ ਮਿਲ ਜੂਗੇ ਜੀ ਇਹਦੇ 'ਚ।
ਹੂੰ ਤੇ ਲੱਕੜੀ ਕਿਹੜੀ ਯੂਜ਼ ਹੁੰਦੀ ਜੀ ਗੱਲ ਕਰੀ ਬਾਈ?
ਇਹਦੇ 'ਚ ਫਲੱਸ਼ ਡੋਰ ਹੁੰਦਾ ਜੀ, ਪਾਈਨ ਵੁੱਡ ਦਾ ਫਲੱਸ਼ ਡੋਰ ਹੁੰਦਾ, ਉੱਪਰ PVC sheet ਲੱਗੀ ਹੁੰਦੀ ਹੈ ਜੀ ਇਹ।
ਠੀਕ ਹੈ। ਤੇ ਜਿਹੜੇ ਪਿੱਛੇ ਦਰਵਾਜ਼ੇ ਲੱਗੇ ਹੋਏ ਨੇ, ਜੇ ਗੱਲ ਕਰੀਏ, ਇਹ ਵੀ ਵਿੱਚ ਸਾਰੇ ਆਉਂਦੇ ਬਾਈ
ਹਾਂਜੀ ਹਾਂਜੀ ਹਾਂਜੀ, ਆਜੋ। ਇਹ ਸਾਰੇ ਇੱਕੋ ਰੇਟ ਦੇ ਵਿੱਚ ਹੈ। ਜਿਸ ਤੋਂ ਵੀ ਆਪਣੇ ਕੋਲ ਹੈਵੀ ਕੁਆਲਿਟੀ ਲੈਣੀ ਹੈ, ਇੱਧਰ ਆ ਜਾਏਂਗੇ ਆਪਣੇ ਕੋਲ ਸਨਮੈਕੇ ਵਾਲੇ। ਇਹ ਵਾਲੇ ਮਿਲ ਜਾਣਗੇ 2700 ਰੁਪਏ 'ਚ, 3x7 ਦੀ ਚੌਕਟ ਦਾ ਪੱਲਾ 2700 ਰੁਪਏ ਦਾ।
ਸਨਮੈਕੇ ਵਾਲੇ? ਠੀਕ ਹੈ।
ਇਹਦੇ 'ਚ ਵੀ ਡਿਜ਼ਾਈਨ ਜਿੰਨੇ ਮਰਜ਼ੀ ਡਿਜ਼ਾਈਨ ਲੈ ਲਓ, ਡਿਜ਼ਾਈਨ ਹੀ ਡਿਜ਼ਾਈਨ ਹੈ ਆਪਣੇ ਕੋਲ।
ਬਾਈ ਤਿਆਰ ਕਿੱਥੋਂ ਕਰਾਉਂਦੇ ਹੋ ਇੰਨੇ ਡਿਜ਼ਾਈਨ?
ਇਹ ਸਾਡੇ ਕੋਲ ਆਪਣੇ ਕੋਲ ਹੀ ਤਿਆਰ ਹੁੰਦਾ, ਸਾਡੀ ਫੈਕਟਰੀ ਤੇ ਹੀ ਤਿਆਰ ਹੁੰਦਾ ਸਾਰਾ।
ਕਿਉਂਕਿ ਪਿੱਛੇ ਜੇ ਆਪਾਂ ਲੱਗਦਾ ਵੀਡੀਓ ਬਣਾਈ ਸੀ, ਉਹਦੇ ਵਿੱਚ ਨਵੀਂ ਚੀਜ਼ ਆ, ਹੁਣ ਚੇਂਜ ਹੋ ਗਏ ਸਾਰੇ।
ਹਾਂਜੀ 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 ਹਾਂਜੀ, ਹੁਣ ਚੇਂਜ ਹੁੰਦਾ ਰਹਿੰਦਾ, time by time variety add ਕਰੀ ਜਾਂਦੇ ਆਪਾਂ ਜੀ।
ਹਾਂ। ਹੂੰ
ਇਹ ਸਾਰੇ ਕਲਰ ਜਿੰਨੇ ਵੀ ਐ, ਇੰਨੇ ਡਿਜ਼ਾਈਨ ਤੁਹਾਨੂੰ ਕਿਤੇ ਨਹੀਂ ਮਿਲेंगे ਜਿੰਨੇ ਡਿਜ਼ਾਈਨ ਸਾਡੇ ਕੋਲ ਮਿਲੂਗੇ।
ਕਿਉਂਕਿ ਅਣਗਿਣਤ ਡਿਜ਼ਾਈਨ ਨੇ ਬਾਂਸਲ ਡੋਰ ਵਾਲਿਆਂ ਕੋਲ, ਤੁਸੀਂ ਦੇਖਦੇ ਥੱਕ ਜਾਓਗੇ, ਪਰ ਕਹਿੰਦੇ ਡਿਜ਼ਾਈਨ ਨਹੀਂ ਮੁੱਕਣੇ।
ਡਿਜ਼ਾਈਨ ਸਾਡੇ ਕੋਲ ਫੁੱਲ ਹੈ। ਇਹ 0.8 ਦਾ ਮਾਈਕ ਹੈ, 32 mm ਦਾ ਫਲਸ਼ ਡੋਰ ਹੈ।
ਠੀਕ ਹੈ।
ਇੱਕ ਆਪਣੇ ਕੋਲ ਇਸ ਤੋਂ ਵੀ ਹੈਵੀ ਕੁਆਲਿਟੀ ਹੈ, ਸਭ ਤੋਂ ਸੁਪੀਰੀਅਰ 1 mm ਚ ਆ ਜਾਓ, ਉਹ ਵੀ ਦਿਖਾਣਾ ਤੁਹਾਨੂੰ ਮੈਂ।
ਹਾਂਜੀ। ਓਕੇ। ਠੀਕ ਹੈ ਬਾਈ, ਆਹ ਕੁੰਡੇ ਲੱਗੇ ਹੋਏ ਨੇ, ਜੇ ਗੱਲ ਕਰੀਏ ਦਰਵਾਜ਼ਿਆਂ ਦੇ ਉੱਪਰ ਜਿਹੜੇ ਲੱਗਦੇ ਨੇ ਕੁੰਡੀਆਂ।
ਇਹ ਕੁੰਡੀਆਂ ਚਿਟਕਨੀਆਂ ਵੀ ਤੁਹਾਨੂੰ ਬੈਸਟ ਰੇਟ ਤੇ ਦੇਵਾਂਗੇ, ਜਿਵੇਂ 20 ਰੁਪਏ ਦਾ ਸਟੀਲ ਦਾ ਹੈਂਡਲ, 25 ਰੁਪਏ ਦਾ ਸਟੀਲ ਦਾ ਹੈਂਡਲ, 90 ਰੁਪਏ ਦਾ ਸਟੀਲ ਦਾ ਅਰਲ।
ਹਾਂਜੀ। ਹੂੰ
ਇਹ ਵੀ ਤੁਹਾਨੂੰ ਕਿਤੇ ਨਹੀਂ ਰੇਟ ਮਿਲੇਗਾ ਜੋ ਰੇਟ ਅਸੀਂ ਦੱਸ ਰਹੇ ਹਾਂ।
ਠੀਕ, ਜਿੱਦਾਂ ਆਹ ਸ਼ੇਰ ਵਾਲੇ ਕੁੰਡੇ ਹੋ ਗਏ, ਹਿਰਨ ਵਾਲੇ ਹੋ ਗਏ।
ਸਾਰੇ ਜਿਵੇਂ ਸ਼ੇਰ ਵਾਲਾ ਇਹ ਬਾਜ਼ਾਰ 'ਚ 8-8, 9-900 ਰੁਪਏ ਦਾ, ਸਾਡੇ ਕੋਲ 350 ਰੁਪਏ ਦਾ, ਸਿਰਫ 350 ਰੁਪਏ ਦਾ।
ਸਿਰਫ 350 ਰੁਪਏ ਦਾ। ਵਧੀਆ ਕੁਆਲਿਟੀ ਹੁੰਦੀ ਹੈ।
ਬਹੁਤ ਵਧੀਆ ਕੁਆਲਿਟੀ ਹੈ ਜੀ ਆਪਣੇ ਕੋਲ।
ਠੀਕ ਹੈ।
ਆ ਜਾਓ, ਇਹ ਦੇਖੋ 1 mm ਦੇ ਵਿੱਚ ਲੱਗੇ ਆ ਸਾਰੇ ਡੋਰੇ ਡਿਜ਼ਾਈਨਰ, ਇਹ ਦੇਖ ਲਓ।
ਠੀਕ ਹੈ, 1 mm ਦੇ ਚਾਹੀਦੇ।
ਇਹ ਹਾਂ, ਇਹ ਸਭ ਤੋਂ ਹੈਵੀ ਹੈ, ਚਾਹੇ ਵਿੱਚੋਂ ਕੱਟ ਦੋ ਡੋਰ ਨੂੰ,
ਅੱਛਾ, ਚਾਹੇ ਵਿੱਚੋਂ ਕੱਟ ਦੋ।
ਚਾਹੇ ਵਿੱਚੋਂ ਕੱਟ ਦੋ, ਸਭ ਤੋਂ ਫੁੱਲ ਫਿਲਡ ਹੈ।
ਓਕੇ।
ਇਹ 3800 ਰੁਪਏ ਦੀ ਰੇਂਜ 'ਚ ਪੈ ਜਾਂਦਾ, ਸਭ ਤੋਂ ਨੰਬਰ 1 ਕੁਆਲਿਟੀ ਦੇ ਡੋਰ ਹੈ। ਇਹਦੇ 'ਚ ਗਰੂਫ ਵਾਲੇ ਸਾਰੇ ਦੇਖੋ, ਗਰੂਫ ਵਾਲੇ ਵੀ ਮਿਲ ਜਾਣਗੇ।
ਨੰਬਰ 1 ਕੁਆਲਿਟੀ ਦੇ। ਹੂੰ
ਇਹ ਸਾਰੇ ਹੈਵੀ ਕੁਆਲਿਟੀ ਦੇ ਜਿੰਨੇ ਵੀ ਹੈ।
ਹੂੰ ਕਿੰਨਾ ਕੁ ਸਟਾਕ ਪਿਆ ਜੀ ਬਾਈ ਜੀ ਗੱਲ ਕਰੀਏ ਕਈ ਵਾਰ?
ਸਾਡੇ ਕੋਲ ਘੱਟੋ ਘੱਟ 2-2,500 ਦਰਵਾਜ਼ੇ ਦਾ ਸਟਾਕ ਹੈ। ਆਜੋ, ਤੁਹਾਨੂੰ ਸਟਾਕ ਵੀ ਦਿਖਾਉਂਦੇ ਹਾਂ, ਸਾਰਾ ਨਜ਼ਰ ਮਰਾਉਂਦੇ ਹਾਂ।
ਹਾਂ,
ਕਸਟਮਰ ਆਪਣਾ ਸਾਈਜ਼ ਲੈ ਕੇ ਆਵੇ, ਉਹਨੂੰ ਨਾਲ ਦੀ ਨਾਲ ਵੀ ਦੇ ਸਕਦੇ ਅਸੀਂ।
ਲੱਗਦਾ ਤਿੰਨ ਸ਼ੋਰੂਮ ਤਾਂ ਆਪਣੇ ਆਹੀ ਹੈ, ਪਿੱਛੇ ਵੀ ਗੋਦਾਮ ਆਪਣਾ।
ਹਾਂਜੀ ਹਾਂਜੀ, ਤੇ ਹਾਂਜੀ, ਅਸੀਂ ਕਿਚਨ ਕਪਬੋਰਡ ਦਾ ਵੀ ਕੰਮ ਕਰਦੇ ਹਾਂ। ਕਿਚਨ ਕਪਬੋਰਡ ਜੋ ਵੀ ਕਸਟਮਰ ਦਾ ਹੋਵੇ, ਮੇਨ ਡੋਰ ਇਦਾਂ ਦੇ ਬਣਾ ਦਿੰਦੇ ਹਾਂ ਜਿੱਦਾਂ ਦੇ ਬੰਦੇ ਨੂੰ ਚਾਹੀਦਾ।
ਠੀਕ ਹੈ।
ਇਹ ਦੇਖੋ, ਆਹ ਪੂਰੀ ਸਾਰੀ ਤਰ੍ਹਾਂ ਦੇ ਡੋਰ ਬਣਾ ਦਿੰਦੇ ਹਾਂ।
ਕਈ ਵਾਰ ਕਹਿੰਦੇ ਵੀ ਨਵਾਂ ਡਿਜ਼ਾਈਨ ਅਸੀਂ, ਕਸਟਮਰ ਕਹਿੰਦਾ ਅਸੀਂ ਆਪਣੀ ਮਰਜ਼ੀ ਨਾਲ ਬਣਾਉਣਾ, ਉਹ ਵੀ ਬਣਾ ਦਿੰਦੇ ਹੋ?
ਇਹ ਦੇਖੋ, ਪੂਰੀ ਲੱਕੜ ਦਾ ਦਰਵਾਜ਼ਾ ਹੈ।
ਇਹ ਬਹੁਤ ਸੋਹਣਾ ਬਾਈ ਲੱਗਦਾ, ਖਾਸ ਡਿਜ਼ਾਈਨ ਮਤਲਬ ਕਿ ਮੰਗ ਦੇ ਉੱਪਰ ਤਿਆਰ ਕੀਤਾ ਗਿਆ।
ਹਾਂ, ਪੂਰਾ। ਇਹਦੇ 'ਚ ਆਪਣੇ ਕੋਲ ਕਾਫੀ ਡਿਜ਼ਾਈਨ ਇੱਧਰ ਲੱਗੇ ਹੋਏ ਆ। ਕਿਚਨ ਵੀ ਅਸੀਂ ਬਣਾ ਦਿੰਦੇ ਆ, ਕਪਬੋਰਡ ਕਿਚਨ ਜਿੱਦਾਂ ਚਾਹੀਦਾ ਬੰਦੇ ਨੂੰ ਬਣਾ ਕੇ ਦੇ ਦਿੰਦੇ ਆ।
ਠੀਕ ਹੈ। ਠੀਕ ਹੈ ਬਾਈ, ਇਹ ਹੈਵੀ ਦਰਵਾਜ਼ੇ ਦੀ ਗੱਲ ਕਰੀਏ।
ਹਾਂਜੀ ਹਾਂਜੀ, ਇਹ ਦੇਖੋ ਹੈਵੀ ਡੋਰ ਨੇ ਇਹ ਸਾਰੇ।
ਠੀਕ ਹੈ। ਜੇ ਗੱਲ ਕਰੀਏ ਜਿਹੜੇ ਮੇਨ ਡੋਰ ਨੇ ਆਪਣੇ ਬਾਹਰ ਲੱਗਦੇ ਨੇ, ਉਹ ਦੇਖਣ ਉਧਰ ਲੱਗ ਰਹੇ ਨੇ।
ਇਹ ਦੇਖ ਲਓ, ਇਹ ਸਾਰੇ ਮੇਨ ਡੋਰ ਵਾਸਤੇ। ਜਿੱਦਾਂ ਇਹ ਮੇਨ ਡੋਰ ਦੇਖੋ ਕਿੰਨਾ ਖੂਬਸੂਰਤ ਡੋਰ ਹੈ।
ਹਾਂ,
ਇਹ ਵੀ ਅਸੀਂ 6000 ਰੁਪਏ 'ਚ ਪੂਰਾ ਡੋਰ ਬਣਾ ਕੇ ਦੇ ਦਿੰਦੇ ਹਾਂ ਬੰਦੇ ਨੂੰ।
ਲੱਗਦਾ ਘਰ ਦੀ ਲੁੱਕ ਹੀ ਬਦਲ ਦਿੰਦੇ ਨੇ ਦਰਵਾਜ਼ੇ ਇਦਾਂ ਦੇ।
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ।
ਹੂੰ
ਇਹ ਦੇਖੋ, ਇਹ ਸਾਰੇ ਮੇਨ ਡੋਰ ਵਾਸਤੇ ਹੈ ਜੀ।
ਠੀਕ ਹੈ।
ਇਹ ਦੇਖੋ ਜੀ,
ਦੇਖ ਸਕਦੇ ਹੋ ਅਣਗਿਣਤ ਦਰਵਾਜ਼ੇ ਨੇ। ਬਾਈ ਹੋਣੀ ਕਹਿੰਦੇ ਜਿਹੜੇ ਬਾਹਰ ਮੇਨ ਗੇਟ, ਮੇਨ ਡੋਰ ਦੇ ਉੱਪਰ ਜਿਹੜੇ ਦਰਵਾਜ਼ੇ ਲੱਗਦੇ ਨੇ, ਹਜ਼ਾਰਾਂ ਹੀ ਡਿਜ਼ਾਈਨ ਨੇ। ਤੁਸੀਂ ਦੇਖਦੇ ਥੱਕ ਜਾਓਗੇ, ਪਰ ਬਾਰ-ਬਾਰ ਤੁਸੀਂ ਦਰਵਾਜ਼ੇ ਦੇਖਦੇ ਰਹੋਗੇ।
ਇਹ ਦੇਖੋ,
ਦੇਖ ਸਕਦੇ ਹੋ, ਮਤਲਬ ਕਿ ਲੱਕੜ ਇਹਦੇ ਵਿੱਚ ਲੱਕੜ ਕਿੱਦਾਂ ਦੀ ਯੂਜ਼ ਹੁੰਦੀ ਜੇ ਗੱਲ ਕਰੀਏ?
ਇਹ ਸਾਗਵਾਨ ਦੀ ਲੱਕੜ ਯੂਜ਼ ਹੁੰਦੀ ਹੈ। ਇਹ ਵਾਲੇ ਜਿੰਨੇ ਵੀ ਡੋਰ ਹੈ ਸਾਗਵਾਨ ਵਾਲੇ ਆ।
ਇਹ ਸਾਗਵਾਨ ਵਾਲੇ।
ਹਾਂਜੀ, ਜਿਹੜੇ ਤੁਹਾਨੂੰ ਮੈਂ ਉੱਥੇ ਪਿੱਛੇ ਦਿਖਾਏ ਆ, ਉਹ ਫਲੱਸ਼ ਡੋਰ ਦੇ ਉੱਪਰ ਸਨਮੈਕਾ ਹੈ 1 mm ਦਾ।
ਠੀਕ ਹੈ, ਇਹ ਸਾਰੇ ਸਾਗਵਾਨ ਹੈ।
ਇਹ ਸਾਰੇ ਸਭ ਤੋਂ ਹੈਵੀ ਕੁਆਲਿਟੀ ਦੇ ਡੋਰ ਹੈ ਜੀ।
ਠੀਕ ਹੈ, ਜੇ ਕਿਸੇ ਨੇ ਇੱਥੇ ਪਹੁੰਚਣਾ ਹੋਵੇ, ਐਡਰੈਸ ਕੀ ਹੈ ਬਾਈ ਆਪਣਾ?
ਆਪਣਾ ਤਨਾਸ ਮਾਰਬਲ ਮਾਰਕੀਟ ਹੈ, ਸਾਰੰਗਪੁਰ ਦੀ ਲਾਈਟਾਂ ਤੋਂ ਮੁੜਦੀ ਹੈ, ਬਾਂਸਲ ਡੋਰ ਵੱਲ।
ਬਾਂਸਲ ਡੋਰ ਵਰਲਡ। ਠੀਕ ਹੈ, ਪਿੱਛੇ ਗੋਦਾਮ, ਪਿੱਛੇ ਗੋਦਾਮ 'ਚ ਚੱਲੀਏ।
ਆਜੋ, ਮੈਂ ਤੁਹਾਨੂੰ ਹੋਰ ਵੀ ਨਜ਼ਰ ਮਰਾ ਕੇ ਲੈਣਾ। ਆਜੋ ਜੀ, ਆਜੋ ਜੀ, ਆਜੋ।
ਆਜੋ ਜੀ, ਪਿੱਛੇ ਇੱਕ ਵਾਰ ਗੋਦਾਮ 'ਚ ਚੱਲਦੇ ਹਾਂ, ਦੇਖਦੇ ਹਾਂ। ਬਾਈ ਹੁਣੀ ਕਹਿੰਦੇ ਹੋਰ ਵੀ ਜਿਹੜੇ ਡਿਜ਼ਾਈਨ ਨੇ, ਦਰਵਾਜ਼ੇ ਨੇ, ਆਪਣੇ ਪਿੱਛੇ ਗੋਦਾਮ ਦੇ ਵਿੱਚ ਪਏ ਨੇ। ਬਾਈ, ਇਹ ਫੈਕਟਰੀ 'ਚ ਲਿਆਏ ਲੱਗਦਾ ਤੁਸੀਂ ਆਪਣੇ?
ਹਾਂਜੀ, ਇਹ ਆਪਣਾ ਸਟੋਰ ਹੈ, ਇੱਥੇ ਆਪਣੇ ਕੋਲ ਸਾਰਾ ਸਟਾਕ ਮਿਲਦਾ ਹੈ।
ਠੀਕ ਹੈ,
ਤੁਹਾਨੂੰ ਫੈਕਟਰੀ ਵੀ ਦਿਖਾ ਦਾਂਗੇ, ਫੈਕਟਰੀ ਵੀ ਸਾਡੇ ਕੋਲ ਬਣੇ ਜਿੱਥੇ ਬਣਦਾ ਹੈ। ਇੱਥੇ ਸਾਡੇ ਕੋਲ ਸਟਾਕ ਹੈ, ਜਿਹੜਾ ਮਰਜ਼ੀ ਬੰਦਾ ਐਟ ਅ ਟਾਈਮ ਲੈ ਲੇ।
ਠੀਕ ਹੈ।
ਜਿਵੇਂ ਬਾਥਰੂਮ ਦੇ ਦਰਵਾਜ਼ੇ ਹੈ, ਜੋ ਸਾਈਜ਼ ਬੰਦਾ ਕਹੇਗਾ, ਛੋਟਾ ਬੜਾ, ਹਰ ਸਾਈਜ਼ ਸਾਡੇ ਕੋਲ ਇੱਧਰ ਮਿਲੇਗਾ।
ਲੱਗਦਾ ਬਾਈ ਨਾਲ ਦੀ ਨਾਲ ਬਣਾ ਕੇ ਰੱਖੇ ਜਾਂਦੇ ਨੇ ਇੱਥੇ ਐਡਵਾਂਸ ਵਿੱਚ।
ਹਾਂਜੀ, ਇਹ ਐਡਵਾਂਸ 'ਚ ਸਟਾਕ ਰੱਖਦੇ ਜੀ। ਇਹ ਜਾਲੀ ਦੇ ਡੋਰ ਹੈ, ਇਹ ਦੇਖੋ, ਇਹ ਸਾਰੇ ਜਾਲੀ ਦੇ ਡੋਰ ਰੱਖੇ ਹੋਏ ਹੈ।
ਹਾਂ,
ਇੱਧਰ ਸਾਰਾ ਸਟਾਕ ਮਿਲੇਗਾ।
ਮਤਲਬ ਕਿ ਜਿੰਨਾ ਮਰਜ਼ੀ ਸਟਾਕ ਆ ਜਾਵੇ, ਜਿੰਨਾ ਮਰਜ਼ੀ ਕੰਮ ਆ ਜਾਵੇ, ਨਾਲ ਦੀ ਨਾਲ ਕਲੀਅਰ ਹੈ।
ਇਹ ਦੇਖੋ, ਜਿੱਦਾਂ ਇਹ ਸਾਰਾ ਸਟਾਕ ਪਿਆ, ਜਿੰਨਾ ਸਟਾਕ ਹੀ ਸਟਾਕ ਹੈ ਇੱਧਰ ਸਾਰਾ। ਆਜੋ, ਇਹ ਦੇਖੋ।
ਓਕੇ, ਤੇ ਗੱਲ ਕਰੀਏ, ਲੱਗਦਾ ਵਿੱਚੋਂ ਵਿੱਚ ਰਸਤੇ ਬਣੇ ਹੋਏ ਨੇ, ਪਰ ਜਿੱਥੇ ਨਿਗਾਹ ਵੱਜਦੀ ਹੈ ਸਿਰਫ ਦਰਵਾਜ਼ੇ ਹੋਣ, ਜਾਲੀ ਵਾਲੇ ਦਰਵਾਜ਼ੇ ਹੋਣ।
ਹਾਂਜੀ,
ਬਾਕੀ ਟਾਕੇ ਵੀ ਹੁੰਦੇ ਬਾਈ ਆਪਣੇ ਕੋਲ, ਜਿਹੜੇ ਘਰਾਂ ਦੀਆਂ ਟਾਕੀਆਂ ਦਰਵਾਜ਼ੇ ਹੋ ਗਏ ਛੋਟੀਆਂ।
ਸਾਰਾ ਕੁਝ ਬਣਾਉਂਦੇ ਜੀ, ਖਿੜਕੀਆਂ ਜਾਲੀ ਦੇ ਪੱਲੇ। ਦੇਖੋ, ਮੇਨ ਡੋਰ ਬਣਿਆ ਹੋਇਆ ਇਹ ਮੇਨ ਡੋਰ, ਜਾਲੀ ਦੇ ਡੋਰ ਵੀ ਮਿਲ ਜਾਣਗੇ, ਵਿੰਡੋਆਂ ਵੀ।
ਹਾਂ,
ਇਹ ਦੇਖੋ, ਇਹ ਵਿੰਡੋ ਬਣੀ ਵੀ ਹੈ, ਤਾਕੀਆਂ, ਇਹ ਸਾਰੇ ਤਾਕੀਆਂ ਬਣਾ ਕੇ ਰੱਖੀਆਂ।
ਇਹ ਵਿੰਡੋ ਵਗੈਰਾ ਪਈ ਹੈ।
ਇਹ ਆਰਡਰ ਤੇ ਬਣਦੀ ਹੈ, ਜਿੱਦਾਂ ਵੀ ਆਰਡਰ ਤੇ ਬੰਦੇ ਨੂੰ ਚਾਹੀਦਾ ਉਦਾਂ ਹੀ ਬਣਾ ਕੇ ਦੇ ਦੇਈਦਾ।
ਬਾਈ ਕਟਿੰਗ ਵਗੈਰਾ ਕਿੱਦਾਂ ਕਰਾਉਂਦੇ ਹੋ? ਆਪੇ ਮਸ਼ੀਨਾਂ ਰੱਖੀਆਂ ਹੋਈਆਂ ਸਾਰੇ ਕਿ ਬੰਦੇ ਰੱਖੇ ਹੋਏ ਨੇ?
ਹਾਂਜੀ, ਸਾਰਾ ਆਪਣੇ ਕੋਲ ਹੀ ਹੈ, ਸਾਰਾ ਇਨ ਹਾਊਸ ਹੀ ਬਣਦਾ, ਸਾਰਾ ਇੱਧਰ ਹੀ ਹੁੰਦਾ ਸਾਡੇ ਕੋਲ ਨਾ।
ਠੀਕ ਹੈ
ਤੁਹਾਨੂੰ ਮੈਂ ਆਪਣਾ ਸਾਰਾ ਦਿਖਾ ਕੇ ਲਿਆਉਂਦੇ ਹਾਂ ਆਪਾਂ, ਸੈਟਅਪ ਵੀ ਸਾਰਾ ਦਿਖਾਵਾਂਗੇ ਜੀ। ਆਜੋ।
ਬਾਈ, ਉੱਪਰ ਤੱਕ ਜਿਹੜੇ ਉੱਪਰ ਜਿਹੜਾ ਸਮਾਨ ਪਿਆ ਦਰਵਾਜ਼ੇ ਵੀ, ਉਹ ਵੀ ਆਪਣੇ ਸਾਰੇ?
ਉਹ ਹਾਂ, ਸਾਰੇ ਉੱਪਰ ਬਾਥਰੂਮ ਦੇ ਸਾਰੀ ਤਰ੍ਹਾਂ ਦੇ ਡੋਰ ਮਿਲ ਜੂਗੇ ਜੀ, ਜਾਲੀ ਦੇ, ਹਰ ਤਰ੍ਹਾਂ ਦੇ।
ਓਕੇ, ਜਾਲੀ ਦੇ ਹਰ ਤਰ੍ਹਾਂ ਦੇ। ਤੇ ਪੂਰੀ ਇੱਕ ਨਿਗਾਹ ਮਰਾ ਦੋ, ਕਹਿੰਦੇ ਜੀ ਵੱਡਾ ਗਡਾਊਨ ਆ ਬਾਈ ਉਹਨਾਂ ਦਾ, ਪੂਰੀ ਇੱਕ ਫੈਕਟਰੀ ਹੈ, ਪੂਰਾ ਸਟਾਕ ਪਿਆ, ਹਜ਼ਾਰਾਂ ਹੀ ਦਰਵਾਜ਼ੇ ਪਏ ਨੇ ਐਡਵਾਂਸ ਦੇ ਵਿੱਚ।
ਇਹ ਦੇਖ ਲਓ, ਇੱਧਰ ਸਾਰਾ ਸਟਾਕ ਮਿਲੇਗਾ ਤੁਹਾਨੂੰ ਸਾਰਾ।
ਤੇ ਇਹ ਉੱਪਰ ਆਏ ਹੁਣ ਬਾਈ ਹੁਣ ਕਹਿੰਦੇ ਇਹ ਬਾਈ ਪੈਕਿੰਗ ਦੇ ਵਿੱਚ ਕੀ ਚੀਜ਼ ਪਈ ਹੈ ਇਹਦੇ ਵਿੱਚ?
ਇਹ ਭਾਈ ਸ਼ੂ ਰੈਕ ਹੈ, ਆਪਣੇ ਸ਼ੂ ਰੈਕ ਹੈ ਜਿਹੜੇ ਅੱਜ ਕੱਲ੍ਹ ਚੱਲਦੇ ਹੁੰਦੇ ਆ। ਇਹ ਜਾਲੀ ਦੇ ਡੋਰ ਆ ਗਏ।
ਹਾਂਜੀ,
ਇਹ ਸਾਰਾ ਸਮਾਨ ਆਪਣੇ ਕੋਲ ਸਟਾਕ ਮਿਲੇਗਾ। ਜਾਲੀ ਦੇ ਫੈਂਸੀ ਡੋਰ ਆ ਗਏ, ਸਟੀਲ ਵਾਲੇ, ਸਾਰੇ ਸਾਈਜ਼ ਆਪਣੇ ਕੋਲ ਸਟਾਕ 'ਚ ਮਿਲੂਗੇ ਬੰਦੇ ਨੂੰ।
ਠੀਕ ਹੈ। ਇਹਦੇ ਵਿੱਚ ਬਾਈ ਸਟੀਲ ਵੀ ਲੱਗਣ ਲੱਗੀ ਵਿੱਚ ਇਹਨਾਂ ਦੇ,
ਹਾਂਜੀ, ਇਹ ਸਟੀਲ ਸਟੂਲ ਪਾ ਕੇ ਪੂਰਾ ਫੈਂਸੀ ਡੋਰ ਤਿਆਰ ਕੀਤਾ ਹੋਇਆ ਜੀ।
ਮਤਲਬ ਕਿ ਕਸਟਮਰ ਅੱਜ ਕੱਲ੍ਹ ਤਿਆਰ ਕਰਾਉਂਦੇ ਇੱਦਾਂ ਦੇ।
ਹਾਂਜੀ।
ਠੀਕ ਹੈ, ਜਿਹੜੀ ਇਹ ਸ਼ੀਟਾਂ ਵਗੈਰਾ ਪਈਆਂ ਜਿਕਣਾ ਹਰ
ਇਹ ਫਾਈਬਰ ਸ਼ੀਟ ਵਗੈਰਾ ਸਾਰਾ ਕੁਝ ਮਿਲ ਜਾਂਦਾ ਜੀ ਆਪਣੇ ਕੋਲ ਨਾ, ਅਲਮੂਨੀਅਮ ਡੋਰ, PVC ਡੋਰ, ਹਰ ਤਰ੍ਹਾਂ ਦੀ ਆਈਟਮਾਂ ਮਿਲਦੀ ਹੈ ਇੱਧਰ।
ਹਾਂ ਜਿਹੜਾ ਬਾਥਰੂਮ ਵਾਲੇ ਦਰਵਾਜ਼ੇ ਹੁੰਦੇ ਨੇ, ਜਿਹੜੇ ਆਪਾਂ ਪਿੱਛੇ ਜੇ ਵਿਖਾਏ ਸੀ, ਲੱਗਦਾ ਉਹ ਅੱਗੇ ਪਏ ਨੇ। ਇੱਕ ਵਾਰ ਉਹ ਵੀ ਦਿਖਾ ਦਿਓ, ਨਿਗਾਹ ਮਰਾ ਦਿਓ ਕਸਟਮਰ ਨੂੰ।
ਹਾਂਜੀ, ਆ ਜਾਓ।
ਮਤਲਬ ਕਿ ਕਹਿਣ ਦਾ ਮਤਲਬ ਕਸਟਮਰ ਇੱਕ ਵਾਰੀ ਮੂੰਹ ਚੋਂ ਕੱਢੇ ਚੀਜ਼, ਨਾਲ ਦੀ ਨਾਲ ਤਿਆਰ ਮਿਲੂਗੀ।
ਹਾਂਜੀ। ਇਹ ਦੇਖੋ ਜੀ, ਐਲੂਮੀਨੀਅਮ ਡੋਰ ਆ ਗਿਆ, ਇਹ ਵੀ ਐਲੂਮੀਨੀਅਮ, ਇਹ ਐਲੂਮੀਨੀਅਮ ਦੇ ਆ ਗਏ, ਬਾਥਰੂਮ ਵਾਸਤੇ ਆ ਗਿਆ ਇਹ ਸਾਰਾ ਕਨਸੈਪਟ। ਇੱਧਰ ਬਾਥਰੂਮ ਡੋਰਾਂ ਦਾ ਹੈ।
ਤੇ ਬਾਥਰੂਮ ਡੋਰਾਂ ਦਾ ਇਹ ਨਾਲ ਦੀ ਨਾਲ ਤਿਆਰ ਮਿਲਣਗੇ ਤੁਹਾਨੂੰ।
ਹਾਂ, ਬਾਥਰੂਮ 'ਚ ਨਾਲ ਦੀ ਨਾਲ ਚੌਕਟ ਦੇ ਨਾਲ ਵਾਲੇ ਵੀ ਆ, ਬਿਨਾਂ ਚੌਕਟ ਤੋਂ ਵੀ ਆ, ਹਰ ਤਰ੍ਹਾਂ ਦੇ ਡੋਰ ਤਿਆਰ ਮਿਲੂਗੇ।
ਠੀਕ ਹੈ। ਇਹਨਾਂ ਦਾ ਕੀ ਰੇਟ ਹੈ, ਕਿਸ ਸਾਈਜ਼ ਤੋਂ?
ਇਹ ਸਾਡੇ ਕੋਲ 1500 1600 ਤੋਂ ਸ਼ੁਰੂ ਹੈ, 2000 ਦਾ ਵੀ ਹੈ, 2500 ਦਾ ਵੀ ਹੈ, ਕੁਆਲਿਟੀ ਟੂ ਕੁਆਲਿਟੀ ਹੈ।
ਕੁਆਲਿਟੀ ਟੂ ਕੁਆਲਿਟੀ ਹੈ।
ਹਾਂ, 2500 ਦੇ ਵਿੱਚ ਸਭ ਤੋਂ ਵਧੀਆ ਹੈ, 2000 ਚ ਮੀਡੀਅਮ ਹੈ, 1600 ਚ ਨੋਰਮਲ ਹੈ।
ਨਾਰਮਲ ਹੈ।
ਹਾਂਜੀ।
ਬਾਕੀ ਗੱਲ ਇਹ ਹੈ ਵੀ ਚੱਕਣੇ ਦਰਵਾਜ਼ੇ ਲੈ ਕੇ ਜਾਣੇ, ਲੱਗਣੇ ਸਿੱਧੇ,
ਹਾਂ, ਜੋ ਮਰਜ਼ੀ ਬਸ ਜਾਓ, ਲੈ ਜਾਓ ਔਰ ਫਿਕਸ ਕਰਨਾ ਹੈ, ਹੋਰ ਕੁਝ ਨਹੀਂ ਕਰਨਾ ਜੀ।
ਹੋਰ ਕੁਝ ਨਹੀਂ ਕਰਨਾ। ਭਾਜੀ, ਇਹ ਜਾਲੀ ਡੋਰ ਆ ਗਿਆ ਆਪਣੇ।
ਹਾਂਜੀ, ਜਾਲੀ ਡੋਰ ਆ ਗਿਆ, ਇਹ ਡਬਲ ਜਾਲੀ ਦਾ ਦਰਵਾਜ਼ਾ ਹੈ।
ਹਾਂਜੀ,
2600 ਰੁਪਏ 'ਚ ਪੂਰਾ ਡੋਰ ਤਿਆਰ ਕਰਕੇ ਦਿੰਨੇ ਜੀ।
ਵਿੱਚ ਐਲੂਮੀਨੀਅਮ ਲੱਗੀ ਹੋਈ ਹੈ।
ਹਾਂਜੀ, ਵਿੱਚੇ ਐਲੂਮੀਨੀਅਮ ਦੀ ਜਾਲੀ ਲੱਗੀ ਹੈ। ਪੂਰੇ ਬਾਜ਼ਾਰ 'ਚ ਕਿਤੇ ਵੀ ਟਰਾਈ ਕਰ ਲਓ, ਇਹ ਰੇਟ ਨਹੀਂ ਮਿਲੇਗਾ ਜੀ, ਕਿਤੇ ਵੀ ਰੇਟ ਨਹੀਂ ਮਿਲੇਗਾ।
ਕਿਤਨੇ ਮਿਲੂਗਾ?
ਬੰਦਾ ਟਰਾਈ ਕਰਕੇ ਚਾਰ ਦੁਕਾਨ ਤੋਂ ਬਾਅਦ ਸਾਡੇ ਤੋਂ ਲੈ ਕੇ ਜਾਵੇ।
ਰੇਟ ਤਾਂ ਇੱਕ ਵੱਖਰੀ ਚੀਜ਼ ਹੋ ਕਿ ਡਿਜ਼ਾਈਨ ਵੀ ਅਣਗਿਣਤ ਪਏ ਨੇ ਤੁਹਾਡੇ ਕੋਲ।
ਡਿਜ਼ਾਈਨ ਜਾਲੀ ਦੇ ਦੇਖੋ ਜੀ, ਇੰਨੇ ਡਿਜ਼ਾਈਨ ਕਿਸੇ ਕੋਲ ਡਿਸਪਲੇ 'ਚ ਨਹੀਂ ਲੱਗੇ ਹੁੰਦੇ ਜੀ ਜਾਲੀ ਦੇ।
ਬਾਈ, ਦਿਮਾਗ ਦੇ ਵਿੱਚ ਕਿੱਦਾਂ ਇੱਦਾਂ ਡਿਜ਼ਾਈਨ ਕਿੱਦਾਂ ਆਉਂਦੇ ਨੇ ਫਿਰ?
ਬਸ ਭਾਜੀ, ਅਸੀਂ ਇਨੋਵੇਟ ਕਰਦੇ ਰਹਿੰਦੇ ਹਾਂ ਨਵੇਂ ਨਵੇਂ ਡਿਜ਼ਾਈਨ ਜਾਲੀ ਦੇ ਵੀ।
ਹਾਂ,
ਸਾਡੇ ਕੋਲ ਇੱਕ ਤੋਂ ਇੱਕ ਡਿਜ਼ਾਈਨ ਪਏ ਆ ਜਾਲੀ ਦੇ ਸਾਰੇ।
ਲੱਗਦਾ ਕਸਟਮਰ ਵੀ ਇੱਥੇ ਆ ਕੇ ਇੱਕ ਵਾਰ ਕਨਫਿਊਜ਼ ਹੋ ਜਾਂਦਾ ਵੀ ਕਿਹੜੀ ਚੀਜ਼ ਲਵਾਈਏ, ਕਿਹੜੀ ਨਾ ਲਵਾਈਏ।
ਜਾਲੀ ਦੇ ਤੁਸੀਂ ਡਿਜ਼ਾਈਨ ਦੇਖੋ, ਜਿੰਨੇ ਡਿਜ਼ਾਈਨ ਕਹੋਗੇ ਉਨੇ ਡਿਜ਼ਾਈਨ ਮਿਲੂਗੇ ਜੀ।
ਹਰੇਕ ਸਾਈਜ਼ ਦੇ ਵਿੱਚ ਨਾਲੇ।
ਹਰ ਇੱਕ ਸਾਈਜ਼ ਦੇ ਵਿੱਚ ਬਣਾ ਦਿੰਨੇ ਆ ਡਿਜ਼ਾਈਨ।
ਹਾਂ,
ਸਾਡੇ ਕੋਲ ਸਟਾਕ 'ਚ ਇੰਨੇ ਲੱਗੇ ਹੋਏ ਆ, ਕਿਸੇ ਕੋਲ ਇੰਨੇ ਡਿਜ਼ਾਈਨ ਤੁਹਾਨੂੰ ਜਾਲੀ ਦੇ ਮਿਲੂਗੇ ਨਹੀਂ ਜੀ ਕਦੇ ਵੀ।
ਦੇਖ ਸਕਦੇ ਹੋ, ਮਤਲਬ ਕਿ ਇੰਨੇ ਡਿਜ਼ਾਈਨ ਲੱਗੇ ਹੋਏ ਨੇ, ਬਾਈ ਸਕਰੋਲ ਕਰ ਰਹੇ ਨੇ ਪਰ ਡਿਜ਼ਾਈਨ ਨਹੀਂ ਖਤਮ ਹੋ ਰਹੇ, ਮਤਲਬ ਕਿ ਅਣਗਿਣਤ ਡਿਜ਼ਾਈਨ ਨੇ।
ਸਾਰੇ ਡਿਫਰੈਂਟ ਡਿਫਰੈਂਟ ਡਿਜ਼ਾਈਨ ਹੈ, ਸਾਰੇ ਡਿਫਰੈਂਟ।
ਬਾਂਸਲ ਡੋਰ ਜਿਹੜੀ ਸਾਰੰਗਪੁਰ ਲਾਈਟਾਂ ਦੇ ਬਿਲਕੁਲ ਨਜ਼ਦੀਕ ਹੈ ਇਹਨਾਂ ਦਾ ਸ਼ੋਰੂਮ ਹੈ।
ਇਹ ਸਾਗਵਾਨ ਦੀ ਲੱਕੜ 'ਚ ਆ ਗਏ ਸਾਰੇ।
ਠੀਕ ਹੈ। ਇਹ ਖਾਸ ਤੌਰ ਤੇ ਲੱਗਦਾ ਤਿਆਰ ਕਰਵਾਇਆ ਲੱਗਦਾ, ਮਤਲਬ ਕਿ ਹੈਵੀ ਹੈਵੀ ਇਹ ਹੈਵੀ ਦਰਵਾਜ਼ੇ ਆ ਵੀ ਪਾਲਸ਼ ਵਗੈਰਾ ਵਿੱਚ ਕਰਕੇ ਦਿੰਦੇ ਜੇ ਗੱਲ ਕਰੀਏ ਸਾਰੀ।
ਹਾਂਜੀ, ਸਾਰੇ ਹੈਵੀ ਡੋਰ ਦੇ ਵਿੱਚ ਇਹ ਪਾਲਿਸ਼ ਕੀਤਾ ਹੋਇਆ। ਹਾਂਜੀ। ਪਾਲਿਸ਼ ਕਹੋਗੇ ਤਾਂ ਕਰਵਾ ਦਿੰਦੇ ਹਾਂ, ਕਸਟਮਰ ਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਮਿਲੇਗੀ।
ਠੀਕ ਹੈ।
ਇਹ ਦੇਖੋ ਜੀ, ਇਹ ਜਾਲੀ ਦਾ ਅਸੀਂ ਨਵਾਂ ਡਿਜ਼ਾਈਨ ਕੱਢਿਆ ਹੈ। ਤੁਸੀਂ ਪੂਰੇ ਓਲ ਓਵਰ ਕਿਤੇ ਚੱਲ ਜਾਓ ਡੋਰ ਸ਼ੋਪ ਤੇ, ਕਿਤੇ ਇਦਾਂ ਦਾ ਡਿਜ਼ਾਈਨ ਨਹੀਂ ਮਿਲੇਗਾ ਤੁਹਾਨੂੰ, ਇੰਨਾ ਹੈਵੀ ਡੋਰ।
ਦੇਖਣ ਤੋਂ ਬਾਈ ਦਰਵਾਜ਼ੇ ਲੱਗ ਰਿਹਾ ਪਰ ਹੈ ਜਾਲੀ ਵਾਲਾ।
ਦਰਵਾਜ਼ੇ ਹਾਂ, ਜਾਲੀ ਦਾ ਵੀ ਹੈ, ਥੋੜਾ ਮਿਕਸ ਸੋਲਿਡ ਕੀਤਾ ਹੋਇਆ, ਇੱਧਰ ਹੱਥ ਹੁੱਥ ਲੱਗੇ ਕੋਈ ਢਿੱਲਾ ਨਹੀਂ ਪਏਗਾ। ਸਭ ਤੋਂ ਹੈਵੀ ਕੁਆਲਿਟੀ 'ਚ ਡੋਰ ਬਣਾਇਆ ਹੋਇਆ ਆਪਾਂ।
ਜੇ ਗੱਲ ਕਰੀਏ ਕਿ ਲੁੱਕ ਵੀ ਡਿਫਰੈਂਟ ਹੈ, ਲੱਗਦਾ ਵੀ ਸੋਹਣਾ ਲੱਗਦਾ ਘਰ ਦੇ ਵਿੱਚ।
ਸਭ ਤੋਂ ਹੈਵੀ ਹੈ, ਟੀਕ ਦੇ ਵਿੱਚ ਬਣਾਇਆ ਹੋਇਆ, ਨੰਬਰ 1 ਚੀਜ਼ ਹੈ ਜੀ ਇਹ, ਸਭ ਤੋਂ ਹੈਵੀ ਡੋਰ।
ਟੀਕ ਪਲਾਈ ਦੇ ਵਿੱਚ,
ਹਾਂਜੀ, ਟੀਕ ਦੇ ਵਿੱਚ ਬਣਿਆ ਹੋਇਆ ਸਾਰਾ।
ਟੀਕ ਦੇ ਵਿੱਚ ਬਣਿਆ ਹੋਇਆ।
ਹਾਂਜੀ।
ਠੀਕ ਹੈ। ਬਾਈ ਉਹਨਾਂ ਦੇ ਤੀਜੇ ਗੋਦਾਮ ਦੇ ਵਿੱਚ ਆਏ ਆ। ਬਾਈ, ਆਪਣਾ ਪਲਾਈਵੁੱਡ ਦਾ ਗੋਡਾਊਨ ਹੈ ਇਹ।
ਹਾਂਜੀ, ਇੱਥੇ ਆਪਣੇ ਕੋਲ ਪਲਾਈਆਂ ਮਿਲੇਗੀ ਤੁਹਾਨੂੰ ਹਰ ਤਰ੍ਹਾਂ ਦੀ, ਜਿਵੇਂ ਪਲਾਈ ਬੋਰਡ ਆਪਣੇ ਕੋਲ ਹਰ ਤਰ੍ਹਾਂ ਦਾ ਮਿਲੇਗਾ, ਛੋਟਾ ਸਾਈਜ਼, ਬੜਾ ਸਾਈਜ਼, ਮੋਟਾ, ਪਤਲਾ, ਹਰ ਤਰ੍ਹਾਂ ਦੀ ਪਲਾਈ ਬੋਰਡ ਮਿਲ ਜੇਗਾ।
ਹਾਂ, ਬਾਈ ਹੋਲਸੇਲ ਰੇਟ ਤੇ ਵੀ ਦਿੰਦੇ ਹੋ ਜੇ ਗੱਲ ਕਰੀਏ?
100% ਹੋਲਸੇਲ ਰੇਟ ਤੇ ਜੀ, ਸਾਡੇ ਕੋਲੋਂ ਇੱਥੇ ਦੁਕਾਨਦਾਰਾਂ ਨੂੰ ਸਮਾਨ ਜਾ ਰਿਹਾ ਜੀ ਇਹ।
ਤੇ ਦੁਕਾਨਦਾਰਾਂ ਨੂੰ ਸਮਾਨ ਜਾਂਦਾ।
ਹਾਂਜੀ, ਇਹ ਦੁਕਾਨਦਾਰਾਂ ਨੂੰ ਦੇ ਰਹੇ ਹਾਂ ਅਸੀਂ, ਇਹ ਸਾਰਾ ਹੋਲਸੇਲ ਰੇਟ ਤੇ ਹੈ ਜੀ।
ਲੱਗਦਾ ਜਿੰਨੇ ਦੂਰ ਤੱਕ ਨਿਕਲ ਜਾਂਦੀ ਹੈ, ਸਾਰੇ ਪਲਾਈਆਂ ਵਗੈਰਾ ਪਈਆਂ ਆਪਣੀਆਂ।
ਹਾਂ, ਸਾਰਾ ਪਲਾਈਆਂ ਪਈਆਂ ਜੀ, total ply board, HDMR, Fevicol, HDMR ਆਪਣੇ ਕੋਲ ਹਰ ਤਰ੍ਹਾਂ ਦਾ HDMR ਮਿਲੇਗਾ, ਹਰ ਤਰ੍ਹਾਂ ਦਾ।
ਹਾਂ,
ਸਰ, ਨਾਲੇ ਸਾਡੇ ਕੋਲ ਜਿੱਥੋਂ ਮਰਜ਼ੀ ਬੰਦਾ ਟਰਾਈ ਕਰਕੇ ਆ ਜੇ, ਆਪਣੇ ਕੋਲ ਕਿਚਨ ਲਈ, ਕਪਬੋਰਡਾਂ ਵਾਸਤੇ ਜੋ ਵੀ ਸਮਾਨ ਲਏਗਾ ਬੰਦਾ, ਉਹਨੂੰ ਪੱਕਾ ਫਾਇਦਾ ਹੋਏਗਾ 20-25 ਹਜ਼ਾਰ ਦਾ ਇੱਕ ਪਰਚੀ 'ਚ ਘੱਟ ਤੋਂ ਘੱਟ, ਘੱਟ ਤੋਂ ਘੱਟ 20-25 ਹਜ਼ਾਰ ਦਾ ਫਾਇਦਾ ਹੋਏਗਾ।
ਹਾਂਜੀ, ਘੱਟ ਤੋਂ ਘੱਟ।
ਅਸੀਂ ਇਹੋ ਜਿਹੇ ਰੇਟ ਤੇ HDMR ਦੇ ਸਕਦੇ ਹਾਂ, ਕਿਉਂਕਿ ਅਸੀਂ ਬਲਕ ਕੁਆਂਟੀਟੀ 'ਚ ਪਰਚੇਜ਼ ਕਰਦੇ ਹਾਂ।
ਮਤਲਬ ਅੱਜ ਚੰਡੀਗੜ੍ਹ ਟਰਾਈ ਸਿਟੀ ਦੀ ਗੱਲ ਕਰੀਏ, ਮਤਲਬ ਕਿ ਸਭ ਤੋਂ ਘੱਟ ਰੇਟ ਹੋਣਗੇ ਜੇ ਗੱਲ ਕਰੀਏ।
ਕਿੱਥੋਂ ਮਰਜ਼ੀ ਪੰਜਾਬ 'ਚ ਆਲ ਓਵਰ ਜਿੱਥੇ ਮਰਜ਼ੀ ਬੰਦਾ ਟਰਾਈ ਕਰਕੇ ਆ ਜਾਏ, ਅਸੀਂ ਦੁਕਾਨਦਾਰਾਂ ਨੂੰ ਸਮਾਨ ਦਿੰਦੇ ਹਾਂ ਇੱਥੋਂ ਜੀ।
ਹਾਂ,
ਸਾਡੇ ਕੋਲੋਂ ਤੁਹਾਨੂੰ ਸਮਾਨ ਇਹ ਪਲਾਈਬੋਰਡ ਬਹੁਤ ਹੋਲਸੇਲ ਰੇਟਾਂ ਤੇ ਮਿਲੇਗਾ।
ਦੁਕਾਨਦਾਰਾਂ ਨੂੰ ਸਮਾਨ ਦਿੰਦੇ ਹੋ। ਠੀਕ ਹੈ। ਜਿਹੜੇ ਆਪਣੇ ਦਰਵਾਜ਼ੇ ਵਗੈਰਾ ਬਣਦੇ ਨੇ, ਉਹ ਸਾਰੇ ਇੱਧਰ ਹੀ ਬਣਦੇ ਨੇ ਬਾਈ?
ਨਹੀਂ, ਉਹ ਆਪਣਾ ਅੱਗੇ ਗਡਾਊਨ ਹੈ, ਉੱਥੇ ਬਣਦੇ ਆ। ਇੱਧਰ ਸਾਰਾ ਆਪਣਾ ਸਟਾਕ ਹੈ ਜੀ, ਇਹ ਸਟਾਕ ਏਰੀਆ ਹੈ।
ਇਹ ਸਟਾਕ ਵਾਲਾ ਏਰੀਆ।
ਹਾਂਜੀ।
ਜੇ ਗੱਲ ਕਰੀਏ ਬਾਈ, ਡੱਬੇ ਦੇ ਵਿੱਚ ਕੀ ਪਿਆ ਹੈ?
ਇਹ ਫੈਵੀਕੋਲ ਪਏ ਆ ਜੀ ਆਪਣੇ ਸਾਰੇ, ਆਜੋ, ਫੈਵੀਕੋਲ ਪਏ ਆ।
ਠੀਕ ਹੈ, ਓਕੇ,
ਸਾਡੇ ਕੋਲ ਫੈਵੀਕੋਲ ਵੀ 50 ਕਿਲੋ ਦੀ ਬਾਲਟੀ ਤੁਹਾਨੂੰ ਬਹੁਤ ਬੈਸਟ ਰੇਟ ਤੇ ਦੇ ਦਾਂਗੇ।
ਇਹ ਵੀ ਦਿੰਦੇ ਹੋ ਬਾਈ?
ਹਾਂਜੀ, ਸਾਰਾ ਫੈਵੀਕੋਲ ਫੂਵੀਕੋਲ ਸਾਰਾ ਮਿਲੇਗਾ ਜੀ।
ਠੀਕ ਹੈ।
ਹਾਂਜੀ।
ਤੇ ਦੇਖ ਸਕਦੇ ਹੋ ਵੱਡਾ ਗਡਾਊਨ ਆ ਬਾਈ ਉਹਨਾਂ ਦਾ। ਕਿਸੇ ਨੇ ਪਲਾਈਵੁੱਡ ਲੈਣਾ, ਹੋਲਸੇਲ ਰੇਟਾਂ ਤੇ ਬਾਈ ਹੋਣੀ ਕਹਿੰਦੇ ਸਭ ਤੋਂ ਘੱਟ ਰੇਟਾਂ ਤੇ, ਚਾਹੇ ਪੰਜਾਬ ਦੇ ਵਿੱਚੋਂ ਟਰਾਈ ਕਰਕੇ ਆਇਓ, ਚਾਹੇ ਚੰਡੀਗੜ੍ਹ 'ਚ ਟਰਾਈ ਕਰਕੇ ਆਇਓ, ਸਭ ਤੋਂ ਘੱਟ ਰੇਟਾਂ ਦੇ ਵਿੱਚ ਦਵਾਂਗੇ। ਫੈਵੀਕੋਲ ਦਵਾਂਗੇ, HDMR ਦਵਾਂਗੇ, ਮਤਲਬ ਕਿ ਸਭ ਤੋਂ ਘੱਟ ਰੇਟ ਕਰਤੇ ਲੱਕੜ ਦੇ ਦਰਵਾਜ਼ਿਆਂ ਨੂੰ ਲੈਕੇ, ਪਲਾਈਵੁੱਡ ਨੂੰ ਲੈ ਕੇ, ਜੇ ਗੱਲ ਕਰੀਏ ਫੈਵੀਕੋਲ ਨੂੰ ਲੈ ਕੇ, ਮਤਲਬ ਕਿ ਵੱਡੇ ਖੁਲਾਸੇ ਕਰਤੇ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਕਿੱਥੇ ਪਹੁੰਚਣਾ ਬਾਈ, ਇੱਕ ਵਾਰ ਐਡਰੈਸ ਦੱਸ ਦਿਓ ਜਰੂਰ ਅਖੀਰ ਵਿੱਚ।
ਇਹ ਆਪਣਾ ਚੰਡੀਗੜ੍ਹ ਸਾਰੰਗਪੁਰ ਦੇ ਵਿੱਚ ਹੈ, ਧਨਾਸ ਮਾਰਬਲ ਮਾਰਕੀਟ, ਉੱਥੇ ਹੀ ਆਪਣੀ ਬੰਸਲ ਡੋਰ ਵਰਲਡ ਦੇ ਨਾਮ ਤੋਂ ਸ਼ੋਪ ਹੈ ਜੀ।
ਹਾਂਜੀ।
ਹਾਂਜੀ।
ਤੇ ਨੀਚੇ।